ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕਣਕ ਬੀਜਣ ਡਏ ਆ ਤੇ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਹੈ, ਉਹ ਕਿਸਮਾਂ ਬਾਰੇ ਹੀ ਗੱਲ ਕਰਨੀ ਹੈ ਵੀ ਕਿਹੜੀ ਕਿਸਮ ਆਪਾਂ ਕਿਹੜੀ ਨਾਲ ਰਲਾ ਸਕਦੇ ਆ, ਕਿਉਂਕਿ ਪਿਛਲੇ 4-5 ਸਾਲਾਂ ਤੋਂ ਕਿਸਾਨਾਂ ਦਾ ਵੀ ਰੁਝਾਨ ਵੇਖਿਆ ਵੀ ਕਣਕ ਦੀਆਂ ਕਿਸਮਾਂ ਕਿਸਾਨ ਵੀਰ ਰਲਾ ਕੇ ਬੀਜਦੇ, ਕਿਉਂਕਿ ਕਣਕ ਇੱਕ ਸਾਰ ਹੀ ਪੱਕਦੀ ਹੈ ਤੇ ਝੋਨੇ ਦਾ ਰੌਲਾ ਹੁੰਦਾ ਸਾਡਾ ਵੀ ਝੋਨੇ 'ਚ ਇੱਕ ਦਾਣਾ ਵੀ ਨਾ ਰਲੇ ਦਾ ਹੋਵੇ। ਤੇ ਕਣਕ ਤਾਂ ਅਸੀਂ ਵੀ 4-5 ਸਾਲਾਂ ਤੋਂ ਜਿਹੜੀ ਹੈ ਕਣਕ ਦੀ ਬਿਜਾਈ ਜਿਹੜੀ ਹੈ ਅਸੀਂ ਕਣਕ ਰਲਾ ਕੇ ਬੀਜਦੇ ਹਾਂ, ਕਿਸਮਾਂ ਵੱਖ-ਵੱਖ ਆ। ਤੇ ਇਸ ਵਾਰ ਜਿਹੜੀ ਅਸੀਂ ਕਿਸਮ ਬੀਜਣ ਡਏ ਹਾਂ, ਉਹ ਹੈਗੀ ਆ DBW 327, DBW 222 ਤੇ DBW 187, ਕਿਉਂਕਿ ਜਿਹੜੀ 327 ਆ, ਇਹ 155 ਦਿਨਾਂ 'ਚ ਪੱਕ ਜਾਂਦੀ ਆ ਤੇ 152 ਦਿਨ ਲੈਂਦੀ 222 ਤੇ 187 ਲੈਂਦੀ 153 ਦਿਨ। ਕਿਸਾਨ ਵੀਰੋ, ਫਾਇਦਾ ਕੀ ਹੈ ਜਿਹੜੀਆਂ ਆਪਾਂ ਕਿਸਮਾਂ ਰਲਾ ਕੇ ਬੀਜਦੇ ਆ? ਫਾਇਦਾ ਇਹ ਆ ਕਿ ਇੱਕ ਕਿਸਮ ਜੇ ਬੀਜਣੀ ਹੈ, ਉਹਦੀਆਂ ਜੜ੍ਹਾਂ ਇੱਕ ਸਾਰ ਹੀ ਥੱਲੇ ਧਰਤੀ 'ਚ ਰਹਿਣੀਆਂ, ਜਿਹੜੇ ਖੁਰਾਕੀ ਤੱਤ ਆ ਉਹਨਾਂ ਇੱਕ ਪਰਤ 'ਚੋਂ ਹੀ ਲੈਣੇ ਆ। ਮੰਨ ਲਓ ਕਿਸਮਾਂ ਦੋ ਤਿੰਨ ਅਸੀਂ ਰਲਾਈਆਂ ਹੋਣਗੀਆਂ, ਕਿਸੇ ਦੀ ਜੜ੍ਹ ਉੱਤੇ ਰਹਿ ਜਾਂਦੀ ਹੈ, ਕਿਸੇ ਦੀ ਜ਼ਿਆਦਾ ਥੱਲੇ ਨੂੰ ਚਲੇ ਜਾਂਦੀ ਤੇ ਕਿਸੇ ਦੀ ਵਿੱਚ ਵਿਚਾਲੇ 'ਚ ਰਹਿ ਜਾਂਦੀ। ਕਹਿਣ ਤੋਂ ਭਾਵ ਹੈ ਵੱਖ-ਵੱਖ ਸੈਂਟੀਮੀਟਰਾਂ ਦੇ ਜੜ੍ਹਾਂ ਹੁੰਦੀਆਂ ਤੇ ਖੁਰਾਕੀ ਤੱਤ ਆ ਦੋ ਤਿੰਨ ਪਰਤਾਂ 'ਚੋਂ ਫਿਰ ਆਪਣੀਆਂ ਕਿਸਮਾਂ ਲੈਂਦੀਆਂ। ਤੇ ਐਵੇਂ ਹੀ ਸੂਰਜ ਦੀ ਰੌਸ਼ਨੀ ਹੈ ਕਿਸਾਨ ਵੀਰੋ, ਸੂਰਜ ਦੀ ਰੌਸ਼ਨੀ ਇੱਕ ਸਾਰ ਆ ਜਿਹੜੀ ਕੋਈ ਸਿੱਟਾ ਜਿਵੇਂ 98 ਸੈਂਟੀਮੀਟਰ 327 ਹੈ ਤੇ 103 ਸੈਂਟੀਮੀਟਰ 222 ਹੈ ਤੇ 187 104 ਸੈਂਟੀਮੀਟਰ ਹੈ। 187 ਵੀ ਸਾਡੀ ਬੜੀ ਵਧੀਆ ਕਿਸਮ ਹੈ, ਕਿਉਂਕਿ ਇਹ ਜਿਹੜੀ ਹੈ ਲੰਮੀ ਜ਼ਿਆਦਾ ਹੋ ਜਾਂਦੀ ਹੈ। ਜੇ ਅਸੀਂ ਕੱਲੀ ਇਹ ਲਾਉਣੇ ਆ ਤੇ ਇਹਦਾ ਡਿੱਗਣ ਦਾ ਖਦਸ਼ਾ ਹੁੰਦਾ, ਤੇ ਅਸੀਂ ਦੋ ਸਪਰੇਆਂ ਅਸੀਂ ਵੀ ਕਹਿੰਦੇ ਆ ਵੀ ਜੇ ਤੁਸੀਂ 187 ਰਲਾਈ ਆ ਤਾਂ ਇਹਨੂੰ ਰੋਕਣ ਦੀਆਂ ਕਰੋ। ਕਹਿਣ ਤੋਂ ਭਾਵ ਇਹ ਆ ਵੀ ਸੂਰਜ ਦੀ ਰੌਸ਼ਨੀ ਕੋਈ ਸਿੱਟਾ ਉੱਤੇ ਆ, ਕੋਈ ਥੋੜ੍ਹਾ ਜਿਹਾ ਥੱਲੇ ਆ, ਐਵੇਂ ਵਧੀਆ ਰਹਿੰਦੀ ਆ। ਇਹ ਦੋ ਤਿੰਨ ਮੁੱਖ ਕਾਰਨ ਆ ਜਿਹੜੀਆਂ ਆਪਾਂ ਕਿਸਮਾਂ ਰਲਾ ਕੇ ਬੀਜਦੇ ਆ ਵੀ ਝਾੜ ਜ਼ਿਆਦਾ ਨਿਕਲਣ ਦਾ। 327 ਅਸੀਂ 40 ਪੈਸੇ, ਮੰਨ ਲਓ 10 ਗੱਟੂਆਂ 10 ਕਿੱਲੇ ਅਸੀਂ ਬੀਜਣੀ ਹੈ, 327 ਅਸੀਂ ਚਾਰ ਗੱਟੇ ਪਾਏ ਆ, 222 ਦੇ ਵੀ ਚਾਰ ਤੇ 187 ਅਸੀਂ ਦੋ ਗੱਟੇ ਪਾਏ। ਕਹਿਣ ਤੋਂ ਭਾਵ 40% 327, 222% ਵੀ 40% ਤੇ 187 ਜਿਹੜੀ 20%। ਪਿਛਲੇ ਸਾਲ ਕਿਸਾਨ ਵੀਰੋ ਅਸੀਂ ਬੀਜੀ ਸੀ 327 ਦੀ ਜਗ੍ਹਾ ਤੇ ਅਸੀਂ 303 ਪਾਈ ਸੀ, 222 ਤੇ 187, ਐਵੇਂ ਹੀ 303 40%, 222 40%, 187 20%। ਝਾੜ ਬੜਾ ਵਧੀਆ ਨਿਕਲਿਆ ਸੀ ਪਿਛਲੇ ਸਾਲ ਵੀ। ਉਦੋਂ ਪਿਛਲੀ ਵਾਰ ਅਸੀਂ ਕੀ ਬੀਜੀ ਸੀ? 386, 2967 ਤੇ 1105 WH, ਕਿਉਂਕਿ ਜਿਹੜੀ ਹੈ 3086 148 ਦਿਨਾਂ 'ਚ ਪੱਕ ਜਾਂਦੀ ਹੈ, 2967 143 'ਚ ਤੇ 1105 142 ਦਿਨਾਂ 'ਚ ਪੱਕ ਜਾਂਦੀ।
40% ਅਸੀਂ ਰੱਖੀ ਸੀ 3086, 2967 ਵੀ 40% ਰੱਖੀ ਸੀ ਤੇ 1105 ਅਸੀਂ ਰੱਖੀ ਸੀ 20% ਦੀ। 96 ਸੈਂਟੀਮੀਟਰ ਇਹਦਾ ਹੁੰਦਾ ਕੱਦ 3086 ਦਾ, 101 ਸੈਂਟੀਮੀਟਰ ਹੁੰਦਾ 2967 ਦਾ ਤੇ 1105 ਦਾ ਪੂਰਾ 100 ਸੈਂਟੀਮੀਟਰ ਹੁੰਦਾ। ਉਦੋਂ ਪਿਛਲੀ ਵਾਰ ਇਹ ਬੀਜੀਆਂ ਸੀ ਕਿਸਮਾਂ ਤੇ ਝਾੜ ਕਿਸਾਨ ਵੀਰੋ ਬੜਾ ਵਧੀਆ ਨਿਕਲਿਆ ਸੀ ਉਹਨਾਂ ਕਿਸਮਾਂ ਦਾ ਵੀ। ਤੇ ਇਸ ਵਾਰ ਵੀ ਜਿਹੜੀ ਕਿਸਾਨ ਵੀਰਾਂ ਨੇ 2967 ਦੀ ਬੜੀ ਮੰਗ ਕੀਤੀ ਹੈ, ਸਾਨੂੰ ਵੀ ਬੜੇ ਫੋਨ ਆਏ, ਡਾਕਟਰ ਸਾਹਿਬ ਕਿਤੋਂ ਜੇ ਮਿਲਦੀ ਹੈ ਤਾਂ 2967 ਜ਼ਰੂਰ ਲੈ ਕੇ ਦਿਓ। 2967 ਕਿਸਾਨ ਵੀਰੋ ਕਿਸਮ ਬੜੀ ਵਧੀਆ, ਸਾਡੀ ਪੁਰਾਣੀ ਕਿਸਮ ਆ, ਦਾਣਾ ਬੜਾ ਮੋਟਾ ਹੁੰਦਾ ਇਹਦਾ। ਐਵੇਂ ਹੀ ਕਿਸਾਨ ਵੀਰੋ ਹੋਰ ਕਿਸਮਾਂ, ਜਿਵੇਂ ਐਤਕੀ ਪਿਛਲੇ ਸਾਲ ਅਸੀਂ 826 ਵੀ 2 ਕਿੱਲੇ ਵੱਖਰੇ ਲਾਏ ਸੀ ਤੇ ਕਈਆਂ ਥਾਵਾਂ ਤੇ 826 ਵਧੀਆ ਰਹੀ ਹੈ, ਕਈਆਂ ਥਾਵਾਂ ਤੇ ਉਹਨੇ ਝਾੜ ਵਧੀਆ ਨਹੀਂ ਦਿੱਤਾ। ਇਹ ਅਗਲੀ ਵੀਡੀਓ 'ਚ, ਵੀਡੀਓ ਲੰਮੀ ਹੋ ਜਾਣੀ ਹੈ, ਅਗਲੀ ਵੀਡੀਓ 'ਚ ਦੱਸਾਂਗੇ ਕਣਕ ਦਾ ਝਾੜ ਕਿਵੇਂ ਵਧੀਆ ਰਹਿੰਦਾ ਆ। ਸਾਨੂੰ ਐ ਹੁੰਦਾ ਵੀ ਕਣਕ ਦਾ ਝਾੜ ਬੜੀਆਂ ਗੱਲਾਂ ਤੇ ਨਿਰਭਰ ਕਰਦਾ, ਅਗਲੀ ਵੀਡੀਓ 'ਚ ਇਹਦੇ ਬਾਰੇ ਗੱਲ ਕਰਾਂਗੇ ਆਪਾਂ। ਜਿਵੇਂ ਇਸ ਵਾਰ ਕਿਸਾਨ ਵੀਰ ਕੀ ਕਰਦੇ ਪਏ ਆ, 826 ਤੇ 327 ਵੀ ਰਲਾਉਂਦੇ ਪਏ, ਬੜੀਆਂ ਸੋਹਣੀਆਂ ਕਿਸਮਾਂ ਇਹ ਵੀ। 826 ਜਦੋਂ ਪੱਕ ਜਾਂਦੀ ਉਹ ਧੁਆਂਖੀ ਜਿਹੀ ਉੱਤੋਂ ਲੱਗਦੀ ਆ, ਸਾਨੂੰ ਐ ਲੱਗਦਾ ਜਿਵੇਂ ਕੋਈ ਰੋਗ ਪੈ ਗਿਆ ਹੁੰਦਾ ਜਾਂ ਕਾਂਗਿਆਰੀ ਜਿਹੀ ਪੈ ਗਈ ਹੁੰਦੀ ਆ, ਕਾਲੋਂ ਜਿਹੀ ਉਹਦੀ ਹੁੰਦੀ ਆ। ਤੇ 826 148 ਦਿਨਾਂ 'ਚ ਪੱਕ ਜਾਂਦੀ ਹੈ ਤੇ ਇਹਦਾ ਕੱਦ ਵੀ 100 ਸੈਂਟੀਮੀਟਰ ਹੁੰਦਾ। ਐਵੇਂ ਹੀ ਕਿਸਾਨ ਵੀਰ 222 ਤੇ 187 ਦੋਵੇਂ ਰਲਾ ਕੇ ਵੀ ਬੀਜਦੇ ਪਏ, ਇਹਨਾਂ ਦੋਵਾਂ ਤੋਂ ਵੀ ਬੜਾ ਸੋਹਣਾ ਝਾੜ ਆ। ਤੇ ਹੋਰ ਵੀ ਕਿਸਮਾਂ ਜਿਵੇਂ ਸਾਡੀਆਂ ਆ ਗਈਆਂ PBW 869 ਆ, ਇਹ ਵੀ 158 ਦਿਨਾਂ 'ਚ ਪੱਕ ਜਾਂਦੀ ਹੈ ਤੇ PBW 824 ਆ, ਇਹ 156 ਦਿਨਾਂ 'ਚ ਪੱਕ ਜਾਂਦੀ ਹੈ। 101 ਸੈਂਟੀਮੀਟਰ ਆ ਜਿਹੜਾ ਇਹਦਾ 869 ਦਾ ਕੱਦ ਹੁੰਦਾ ਤੇ 104 ਆ ਜਿਹੜਾ 824 ਦਾ ਕੱਦ ਹੁੰਦਾ। ਐਵੇਂ ਹੀ ਸਾਡੀ ਕਿਸਮ ਆ PBW ਆ ਜਿਹੜੀ 803 ਆ, ਉਹ 151 ਦਿਨਾਂ 'ਚ ਪੱਕ ਜਾਂਦੀ ਹੈ ਤੇ 100 ਸੈਂਟੀਮੀਟਰ ਦਾ ਝਾੜ ਹੁੰਦਾ। HD 3226 ਵੀ ਆ ਸਾਡੀ, 155 ਦਿਨਾਂ 'ਚ ਪੱਕ ਜਾਂਦੀ, 106 ਸੈਂਟੀਮੀਟਰ ਇਹਦਾ ਝਾੜ ਹੁੰਦਾ। ਜਿਵੇਂ ਸਾਡੀਆਂ ਕਿਸਮਾਂ ਆ ਗਈਆਂ 725, 677, ਇਹ ਵੀ 154 ਦਿਨਾਂ 'ਚ ਪੱਕ ਜਾਂਦੀ 725, ਤੇ 677 ਹੈ 157 ਦਿਨਾਂ 'ਚ ਪੱਕ ਜਾਂਦੀ ਹੈ। ਹੋਰ ਵੀ ਬੜੀਆਂ ਕਿਸਮਾਂ ਕਿਸਾਨ ਵੀਰੋ, 30 ਨਵੰਬਰ ਤੱਕ ਆ ਤੁਸੀਂ ਇਹਨਾਂ ਜਿੰਨੀਆਂ ਵੀ ਤੁਹਾਨੂੰ ਕਿਸਮਾਂ ਦੱਸੀਆਂ, ਕਿਸੇ ਦੀ ਵੀ ਬਿਜਾਈ ਕਰ ਸਕਦੇ ਹੋ। 30 ਨਵੰਬਰ ਤੱਕ ਇਹਨਾਂ ਸਾਰੀਆਂ ਕਿਸਮਾਂ ਦੀ ਬਿਜਾਈ ਚੱਲਦੀ ਪਈ ਹੈ। ਤੇ ਅੱਗੇ ਤੁਹਾਨੂੰ ਇੱਕ ਦੋ ਦਿਨਾਂ ਤੱਕ ਦੱਸਾਂਗੇ ਵੀ ਪਛੇਤੀਆਂ ਕਿਸਮਾਂ, ਜੇ ਮੰਨ ਲਓ ਕਿਸਾਨ ਵੀਰੋ ਕਿਸੇ ਨੇ ਤੋਰੀਆ ਬੀਜਿਆ, ਕਿਸੇ ਨੇ ਗੋਭੀ ਲਾਈ ਜਾਂ ਕਿਸੇ ਨੇ ਹੋਰ ਫਸਲ ਲਾਈ ਹੈ, ਕਣਕ ਦੀ ਜਿਹੜੀ ਹੈ ਪਛੇਤੀ ਬਿਜਾਈ ਕਰਨੀ ਹੈ, ਦਸੰਬਰ 'ਚ ਚਲੇ ਜਾਣੀ ਜਾਂ ਜਨਵਰੀ ਦੇ ਪਹਿਲੇ ਪੰਦਰਵਾੜੇ 'ਚ ਚਲੀ ਜਾਣੀ ਹੈ, ਉਹ ਵੀ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਸਾਡੇ ਨਾਲ ਜੁੜੇ ਰਿਹਾ ਜੇ। ਆਹ ਜਿਹੜੀਆਂ ਕਿਸਮਾਂ ਤੁਹਾਨੂੰ ਦੱਸੀਆਂ ਵਾ ਵੀ ਆਪਾਂ ਕਿਹੜੀ ਨਾਲ ਕਿਹੜੀ ਰਲਾ ਸਕਦੇ ਹਾਂ ਤੇ ਕਿਵੇਂ ਰਲਾ ਸਕਦੇ ਹਾਂ, ਕਿੰਨੇ ਜਿਹੜੇ ਵੀ ਮਾਤਰਾ 'ਚ ਆਪਾਂ ਰੱਖ ਸਕਦੇ ਹਾਂ, ਕਿੰਨੀ ਫੀਸਦੀ ਕਿਹੜੀ ਰੱਖਣੀ ਹੈ ਤੇ ਕਿੰਨੀ 'ਚ ਕਿਹੜੀ ਰੱਖਣੀ ਹੈ। ਤੇ ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਕਿਸਾਨ ਵੀਰੋ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।